ਔਰਤ ਜਾਂ ਮਰਦ ਦਾ ਇੱਕ ਦੂਸਰੇ ਨੂੰ ਨਜ਼ਰ ਅੰਦਾਜ਼ ਕਰਨਾ। ਕੀ ਤੁਸੀਂ ਕਦੀ ਮਹਿਸੂਸ ਕੀਤਾ ਹੈ ਕਿ ਤੁਸੀਂ ਕਿਸ ਦੇ ਲਈ ਹਮੇਸ਼ਾ ਅਵੇਲੇਬਲ ਰਹਿੰਦੇ ਹੋ, ਫਿਰ ਵੀ ਉਹ ਇਨਸਾਨ ਤੁਹਾਨੂੰ ਬਾਰ-ਬਾਰ ਇਗਨੋਰ ਕਰਦਾ ਹੈ? ਤੁਸੀਂ ਮੈਸੇਜ ਕਰਦੇ ਹੋ, ਰਿਪਲਾਈ ਲੇਟ, ਤੁਸੀਂ ਕਾਲ ਕਰਦੇ ਹੋ, ਤੁਸੀਂ ਕੇਅਰ ਦਿਖਾਉਂਦੇ ਹੋ, ਵੈਲਿਊ ਜ਼ੀਰੋ। ਸਭ ਤੋਂ ਖਤਰਨਾਕ ਗੱਲ ਪਤਾ ਹੈ ਕੀ? ਤੁਸੀਂ ਫਿਰ ਵੀ ਉਸ ਇਨਸਾਨ ਦੇ ਲਈ ਚੰਗੇ ਬਣੇ ਰਹਿੰਦੇ ਹੋ। ਅਗਰ ਐਸਾ ਹੈ ਤਾਂ ਇਹ ਵੀਡੀਓ ਤੁਹਾਡੇ ਲਈ ਨਹੀਂ, ਤੁਹਾਡੇ ਅੰਦਰ ਸੋਈ ਹੋਈ ਤਾਕਤ ਦੇ ਲਈ ਹੈ। ਅੱਜ ਮੈਂ ਤੁਹਾਨੂੰ ਉਹ ਗੱਲ ਦੱਸਣ ਜਾ ਰਹੀ ਹਾਂ ਜੋ ਕੋਈ ਨਹੀਂ ਦੱਸਦਾ, ਕਿਉਂਕਿ ਇਹ ਗੱਲ ਸੁਣਨ ਦੇ ਬਾਅਦ ਤੁਸੀਂ ਕਦੀ ਵੀ ਖੁਦ ਨੂੰ ਸਸਤਾ ਨਹੀਂ ਸਮਝੋਗੇ। ਨੰਬਰ ਇੱਕ, ਇਗਨੋਰ ਜਾਣੀ ਨਜ਼ਰ ਅੰਦਾਜ਼ ਹੋਣੇ ਦਾ ਅਸਲੀ ਦਰਦ ਇਗਨੋਰ ਹੋਣਾ ਨਹੀਂ, ਸਿਰਫ ਰਿਪਲਾਈ ਨਾ ਮਿਲਣਾ ਨਹੀਂ ਹੁੰਦਾ ਇਗਨੋਰ ਹੋਣਾ। ਖੁਦ ਦੀ ਵੈਲਿਊ ਉੱਪਰ ਸ਼ੱਕ, ਓਵਰਥਿੰਕਿੰਗ, ਬਾਰ-ਬਾਰ ਖੁਦ ਨੂੰ ਦੋਸ਼ ਦੇਣਾ, ਸ਼ਾਇਦ ਮੈਂ ਹੀ ਜ਼ਿਆਦਾ ਐਕਸੈਪਟ ਕਰ ਰਿਹਾ ਹਾਂ ਜਾਂ ਕਰ ਰਹੀ ਹਾਂ। ਹੌਲੀ-ਹੌਲੀ ਇਨਸਾਨ ਆਪਣਾ ਸਟੈਂਡਰਡ ਗਿਰਾ ਦਿੰਦਾ ਹੈ, ਬਸ ਸਾਹਮਣੇ ਵਾਲਾ ਬਣਿਆ ਰਹੇ। ਇੱਥੇ ਹੀ ਸ਼ੁਰੂ ਹੁੰਦੀ ਹੈ ਸਭ ਤੋਂ ਵੱਡੀ ਗਲਤੀ। ਨੰਬਰ ਦੋ, ਲੋਕ ਕਿਉਂ ਇਗਨੋਰ ਕਰਦੇ? ਧਿਆਨ ਨਾਲ ਸੁਣੋ, ਇਹ ਲਾਈਨ ਇੰਪੋਰਟੈਂਟ ਹੈ। ਲੋਕ ਤੁਹਾਨੂੰ ਨਹੀਂ, ਤੁਹਾਡਾ ਹਰ ਵਕਤ ਹਾਜ਼ਰ ਹੋ ਜਾਣ ਨੂੰ ਇਗਨੋਰ ਕਰਦੇ ਹਨ। ਜਦੋਂ ਤੁਸੀਂ ਬਿਨਾਂ ਪੁੱਛੇ ਸਮਾਂ ਦਿੰਦੇ ਹੋ, ਬਿਨਾਂ ਰਿਸਪੈਕਟ ਮਿਲੇ ਵੀ ਰੁਕੇ ਰਹਿੰਦੇ ਹੋ, ਬਾਰ-ਬਾਰ ਐਡਜਸਟ ਕਰਦੇ ਹੋ, ਤਾਂ ਸਾਹਮਣੇ ਵਾਲਾ ਸੋਚਦਾ ਹੈ, ਇਹ ਤਾਂ ਇੱਥੇ ਰਹੇਗਾ ਜਾਂ ਰਹੇਗੀ। ਵੈਲਿਊ ਉੱਥੇ ਹੀ ਹੁੰਦੀ ਹੈ ਜਿੱਥੇ ਪ੍ਰੈਜ਼ੈਂਟ, ਹਾਜ਼ਰ ਹੋਣਾ ਲਿਮਟਿਡ ਹੋਵੇ। ਨੰਬਰ ਤਿੰਨ, ਤੁਸੀਂ ਕੀ ਗਲਤ ਕਰ ਰਹੇ ਹੋ? ਸੱਚ, ਜਦੋਂ ਕੋਈ ਤੁਹਾਨੂੰ ਇਗਨੋਰ ਕਰਦਾ ਹੈ ਤਾਂ ਤੁਸੀਂ ਕੀ ਕਰਦੇ ਹੋ? ਜ਼ਿਆਦਾ ਐਕਸਪਲੇਨ, ਜ਼ਿਆਦਾ ਕਾਲ, ਜ਼ਿਆਦਾ ਕੇਅਰ, ਖੁਦ ਨੂੰ ਪ੍ਰੂਫ ਕਰਨਾ। ਤੇ ਇਸ ਨਾਲ ਕੀ ਹੁੰਦਾ ਹੈ? ਤੁਸੀਂ ਸਾਹਮਣੇ ਵਾਲੇ ਨੂੰ ਇਹ ਸਿਖਾ ਦਿੰਦੇ ਹੋ ਕਿ ਮੈਨੂੰ ਇਗਨੋਰ ਕਰਨਾ ਸੇਫ ਹੈ। ਨੰਬਰ ਚਾਰ, ਹੁਣ ਅਸਲੀ ਗੇਮ ਸ਼ੁਰੂ ਹੁੰਦਾ ਹੈ। ਧਿਆਨ ਨਾਲ ਸੁਣੋ, ਇਹ ਉਹ ਹਿੱਸਾ ਹੈ ਜਿੱਥੇ ਨੱਬੇ ਪ੍ਰਤੀਸ਼ਤ ਲੋਕ ਫੇਲ ਹੋ ਜਾਂਦੇ ਹਨ। First step, complete silence. ਜੀ ਹਾਂ, ਨਾ ਮੈਸੇਜ, ਨਾ ਕਾਲ, ਨਾ ਕੋਈ ਕੰਪਲੇਂਟ, ਬਸ ਸ਼ਾਂਤ ਦੂਰੀ। ਸਾਇਲੈਂਸ ਪਨਿਸ਼ਮੈਂਟ ਨਹੀਂ ਹੈ, ਇਹ ਸਾਇਲੈਂਸ ਮਿਰਰ ਹੈ। ਨੰਬਰ ਪੰਜ, ਸਾਇਲੈਂਸ ਕਿਉਂ ਪਾਵਰਫੁਲ ਹੈ?
ਕਿਉਂਕਿ ਸਾਇਲੈਂਸ ਸਾਹਮਣੇ ਵਾਲੇ ਨੂੰ ਸੋਚਣ ਉੱਪਰ ਮਜਬੂਰ ਕਰਦਾ ਹੈ, ਕੰਟਰੋਲ ਤੁਹਾਡੇ ਹੱਥ ਵਿੱਚ ਲਿਆਉਂਦਾ ਹੈ, ਐਨਰਜੀ ਸ਼ਿਫਟ ਕਰਦਾ ਹੈ। ਯਾਦ ਰੱਖੋ, ਸ਼ੋਰ ਕਰਨ ਵਾਲਾ ਵੀਕ ਹੁੰਦਾ ਹੈ ਤੇ ਸ਼ਾਂਤ ਰਹਿਣੇ ਵਾਲਾ ਸਟਰੋਂਗ। ਨੰਬਰ ਛੇ, ਸਭ ਤੋਂ ਮੁਸ਼ਕਿਲ ਹਿੱਸਾ ਪਰ ਸਭ ਤੋਂ ਜ਼ਰੂਰੀ। ਇਸ ਵਿੱਚ ਉਹ ਤੁਹਾਨੂੰ ਯਾਦ ਕਰੇਗਾ, ਪਰ ਈਗੋ ਦੀ ਵਜ੍ਹਾ ਨਾਲ ਮੈਸੇਜ ਨਹੀਂ ਕਰੇਗਾ। ਤੁਸੀਂ ਅੰਦਰ ਤੋਂ ਟੁੱਟੋਗੇ, ਪਰ ਇਹੀ ਟੈਸਟ ਹੈ। ਤੁਸੀਂ ਇੱਥੇ ਟਿਕ ਗਏ ਤਾਂ ਗੇਮ ਪਲਟ ਜਾਏਗਾ। ਨੰਬਰ ਸੱਤ, ਜਦੋਂ ਉਹ ਵਾਪਸ ਆਏ ਤਾਂ ਉਹ ਕੈਜੂਅਲੀ ਮੈਸੇਜ ਕਰੇਗਾ, ਬਿਜੀ ਸੀ ਬੋਲੇਗਾ, ਨਾਰਮਲ ਬਿਹੇਵ ਕਰੇਗਾ। ਤਾਂ ਹੁਣ ਤੁਹਾਡੀ ਵਾਰੀ ਹੈ। ਓਵਰ ਐਕਸਾਈਟਮੈਂਟ ਨਹੀਂ ਕਰਨਾ, ਬਸ ਰਿਸਪੈਕਟ, ਬੈਲੈਂਸ। ਨੰਬਰ ਅੱਠ, ਸੈਲਫ ਰਿਸਪੈਕਟ ਫਾਰਮੂਲਾ ਯਾਦ ਰੱਖੋ। ਜੋ ਤੁਹਾਨੂੰ ਆਸਾਨੀ ਨਾਲ ਮਿਲ ਜਾਂਦਾ ਹੈ, ਉਸ ਦੀ ਕਦਰ ਨਹੀਂ ਹੁੰਦੀ। ਤੁਹਾਡੀ ਵੈਲਿਊ ਤੁਹਾਡੀ ਬਾਉਂਡਰੀ ਨਾਲ ਬਣਦੀ ਹੈ। ਨੰਬਰ ਨੌਂ, ਅਗਰ ਉਹ ਕਦੀ ਵਾਪਸ ਨਾ ਆਏ ਤਾਂ ਇਹ ਸਭ ਤੋਂ ਵੱਡੀ ਜਿੱਤ ਹੈ, ਕਿਉਂਕਿ ਜੋ ਤੁਹਾਨੂੰ ਖੋਣ ਤੋਂ ਨਹੀਂ ਡਰਿਆ, ਉਹ ਤੁਹਾਨੂੰ ਡਿਜ਼ਰਵ ਨਹੀਂ ਕਰਦਾ। ਲਾਸ ਤੁਹਾਡਾ ਨਹੀਂ, ਉਸ ਦਾ ਹੈ। ਅਗਰ ਅੱਜ ਇਹ ਵੀਡੀਓ ਤੁਹਾਨੂੰ ਚੰਗਾ ਲੱਗਿਆ ਤਾਂ ਯਾਦ ਰੱਖੋ, ਤੁਸੀਂ ਰਿਪਲੇਸ ਨਹੀਂ, ਤੁਸੀਂ ਆਪਸ਼ਨ ਨਹੀਂ ਹੋ। ਤੁਹਾਨੂੰ ਖੁਦ ਉੱਪਰ ਖੜੇ ਹੋਣਾ ਸਿੱਖਣਾ ਹੈ। ਅਗਰ ਤੁਸੀਂ ਚਾਹੁੰਦੇ ਹੋ ਐਸੀਆਂ ਹੋਰ ਵੀਡੀਓ ਜੋ ਤੁਹਾਡੇ ਦਿਮਾਗ ਤੇ ਆਤਮਾ ਨੂੰ ਮਜ਼ਬੂਤ ਕਰੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।